ਹੋ ਜੱਟ ਨੂੰ ਚੜੇਲ ਟੱਕਰੀ ਆਇਆ ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ।
ਵੇ ਮੁੰਡਿਆ, ਉੱਠ ਜਾ, ਦੁਪਹਿਰ ਦਾ ਸੁੱਤਾ ਪਿਆ, ਰਾਤ ਹੋ ਗਈ। ਨਾਲੇ ਦੁੱਧ ਲਾਇਆ ਜਾ ਕੇ, ਅੱਜ ਦੋਜੀ ਨਹੀਂ ਆਇਆ ਹੈਗਾ।
ਲੈ ਯਾਰ, ਇਹ ਸੁਪਨਾ ਸੀ? ਮੈਨੂੰ ਤਾਂ ਲੱਗਿਆ ਮੇਰੇ ਤਾਂ ਸੱਚੀਓ ਦੋ ਵਿਆਹ ਹੋ ਗਏ। ਨਜ਼ਾਰੇ ਆ ਰਹੇ ਸੀ, ਨਜ਼ਾਰੇ ਜਾ ਰਹੇ ਸੀ।
ਯਾਰ, ਬੜੀ ਹੈਰਾਨਗੀ ਦੀ ਗੱਲ ਹੈ, ਇੰਨੀ ਰਾਤ ਨੂੰ ਇਸ ਸੁਨਸਾਨ ਜਗ੍ਹਾ ਤੇ ਇਕੱਲੀ ਕੁੜੀ ਬੈਠੀ ਉਰੇ ਕੀ ਕਰਦੀ ਹੈ? ਉੱਤੋਂ ਸਮਾਂ ਇੰਨਾ ਖਰਾਬ ਹੈ, ਉੱਪਰੋਂ ਆਹ ਰੋਡ ਇੰਨੀ ਚੱਲਦੀ ਵੀ ਨਹੀਂ ਹੈਗੀ। ਮੈਨੂੰ ਐਂ ਲੱਗਦਾ ਮੈਨੂੰ ਨਾ ਇਸ ਕੁੜੀ ਦੀ ਹੈਲਪ ਕਰਨੀ ਚਾਹੀਦੀ ਹੈ। ਪਰ ਨਹੀਂ ਨਹੀਂ, ਅੱਜ ਕੱਲ੍ਹ ਸਮਾਂ ਕੁਝ ਜ਼ਿਆਦਾ ਹੀ ਖਰਾਬ ਹੈ। ਮੈਂ ਲੋਕਾਂ ਤੋਂ ਸੁਣਿਆ ਵੀ ਚੋਰ ਨਾ ਪਹਿਲਾਂ ਕੁੜੀਆਂ ਨੂੰ ਮੂਹਰੇ ਕਰ ਦਿੰਦੇ ਨੇ, ਫਿਰ ਬਾਅਦ ਚੋਂ ਆਪ ਆ ਕੇ ਲੁੱਟ ਲੈਂਦੇ ਨੇ। ਪਰ ਇਹ ਵੀ ਸੋਚਣ ਵਾਲੀ ਗੱਲ ਹੈ ਵੀ ਇੰਨੀ ਸੋਹਣੀ ਕੁੜੀ ਚੋਰ ਕਿਵੇਂ ਹੋ ਸਕਦੀ ਹੈ? ਚਲ ਮੈਂ ਇੱਕ ਵਾਰ ਪੁੱਛ ਹੀ ਲੈਣਾ, ਕੀ ਪਤਾ ਵਿਚਾਰੇ ਨੂੰ ਸੱਚੀਓ ਹੈਲਪ ਚਾਹੀਦੀ ਹੋਵੇ। ਸੁਣੋ ਜੀ, ਤੁਸੀਂ ਇੰਨੀ ਰਾਤ ਨੂੰ ਇਸ ਸੁਨਸਾਨ ਸੜਕ ਤੇ ਇਕੱਲੇ ਕੀ ਕਰ ਰਹੇ ਹੋ?
ਬੈਠੀ ਆ।
ਹਾਂਜੀ, ਉਹ ਤਾਂ ਮੈਨੂੰ ਵੀ ਦਿਖ ਰਿਹਾ ਵੀ ਤੁਸੀਂ ਬੈਠੇ ਹੋ, ਪਰ ਤੁਸੀਂ ਉਰੇ ਬੈਠੇ ਹੀ ਕਿਉਂ ਸੁਨਸਾਨ ਸੜਕ ਤੇ? ਤੁਹਾਡਾ ਘਰ ਕਿੱਥੇ ਹੈ? ਮੈਂ ਤੁਹਾਨੂੰ ਘਰ ਛੱਡ ਦਿੰਨਾ।
ਮੇਰਾ ਕੋਈ ਘਰ ਨਹੀਂ ਹੈ।
ਕੋਈ ਘਰ ਨਹੀਂ? ਐਵੇਂ ਕਿਵੇਂ ਹੋ ਸਕਦਾ? ਘਰ ਤਾਂ ਸਭ ਦੇ ਹੀ ਹੁੰਦੇ ਨੇ।
ਮੇਰਾ ਕੋਈ ਘਰ ਨਹੀਂ, ਤੁਸੀਂ ਮੈਨੂੰ ਆਪਣੇ ਘਰ ਲੈ ਜਾਓ।
ਮੈਂ ਤੁਹਾਨੂੰ ਆਪਣੇ ਘਰ ਕਿਵੇਂ ਲੈ ਕੇ ਜਾ ਸਕਦਾ? ਮੈਂ ਕਿਹੜਾ ਤੁਹਾਨੂੰ ਜਾਣਦਾ?
ਠੀਕ ਹੈ ਫਿਰ ਜਾਓ ਤੁਸੀਂ, ਮੈਂ ਉਰੇ ਬੈਠੀ ਹਾਂ।
ਯਾਰ, ਮੈਂ ਤਾਂ ਰੁੱਕ ਕੇ ਹੀ ਗਲਤੀ ਕਰ ਲਈ। ਨਾ ਇਹਨੂੰ ਮੈਂ ਉਰੇ ਇਕੱਲੀ ਨੂੰ ਛੱਡ ਕੇ ਜਾ ਸਕਦਾ, ਨਾ ਮੈਂ ਇਹਨੂੰ ਨਾਲ ਲੈ ਕੇ ਜਾ ਸਕਦਾ। ਅੱਜ ਕੱਲ੍ਹ ਜ਼ਮਾਨਾ ਇੰਨਾ ਮਾੜਾ ਹੈ, ਜੇ ਮੈਂ ਇਹਨੂੰ ਉਰੇ ਇਕੱਲੀ ਨੂੰ ਛੱਡ ਕੇ ਗਿਆ ਤਾਂ ਇਹਨੂੰ ਹੀ ਨਾ ਕੋਈ ਕਿਡਨੈਪ ਕਰ ਲੇ ਜਾਂ ਇਹਦੇ ਨਾਲ ਕੁਝ ਗਲਤ ਹੋ ਜੇ।
ਦੇਖੋ ਜੀ, ਤੁਹਾਨੂੰ ਉਰੇ ਖਤਰਾ ਹੈ, ਮੈਂ ਤੁਹਾਨੂੰ ਘਰ ਛੱਡ ਦਿੰਨਾ।
ਮੈਂ ਤੈਨੂੰ ਕਿਹਾ ਤਾਂ ਹੈ ਕਿ ਮੇਰਾ ਕੋਈ ਘਰ ਨਹੀਂ, ਤੂੰ ਮੈਨੂੰ ਆਪਣੇ ਘਰ ਲੈ ਜਾ।
ਯਾਰ, ਮੈਂ ਤਾਂ ਨਾ ਆਪਣੇ ਗਲ ਮੁਸੀਬਤ ਹੀ ਪਾ ਲਈ। ਇਸ ਤੋਂ ਵਧੀਆ ਮੈਂ ਨਾ ਹੀ ਰੁਕਦਾ ਉਰੇ। ਜੇ ਮੈਂ ਇਹਨੂੰ ਘਰੇ ਲੈ ਗਿਆ ਤਾਂ ਮੰਮੀ ਨੂੰ ਕੀ ਕਹੂੰਗਾ ਵੀ ਕੌਣ ਹੈ ਇਹ?
ਚੱਲ ਦੇਖੀ ਜਾਊਗੀ ਯਾਰ, ਮੰਮੀ ਨੂੰ ਨਾ ਕੋਈ ਬਹਾਨਾ ਮਾਰ ਦੂੰਗਾ। ਫਿਲਹਾਲ ਇਹਨੂੰ ਘਰੇ ਲੈ ਜਾਣਾ, ਸਵੇਰੇ ਭੇਜ ਦੂੰਗਾ ਪਹਿਲੇ ਟਾਈਮ। ਹਾਂ ਸੁਣੋ ਜੀ, ਤੁਸੀਂ ਨਾ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਆਪਣੇ ਘਰ ਲੈ ਚੱਲਦਾ। ਆ ਜਾਓ। ਹੈਂ, ਕੁੜੀ ਕਿੱਥੇ ਗਈ? ਤੁਸੀਂ ਕਦੋਂ ਆ ਕੇ ਬੈਠ ਗਏ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਹੋ Jatt Nuu Chudail Takri ਆਇਆ ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ।
ਆ ਗਿਆ ਤੂੰ?
ਹਾਂ ਮੰਮੀ, ਆ ਗਿਆ। ਮੰਮੀ, ਇੱਕ ਕੰਮ ਕਰੋ, ਪਹਿਲਾਂ ਨਾ ਤੁਸੀਂ ਇਹਨੂੰ ਰੋਟੀ ਦੇ ਦਿਓ, ਇਹ ਪਤਾ ਨਹੀਂ ਕਦੋਂ ਦੀ ਭੁੱਖੀ ਬੈਠੀ ਹੈ ਵਿਚਾਰੀ।
ਇਹਨੂੰ? ਇਹਨੂੰ ਕਿਹਨੂੰ? ਕਿਹਨੂੰ ਦੇਵਾਂ ਰੋਟੀ? ਕਿਹਨੂੰ ਕਹੀ ਜਾਂਦਾ?
ਇਹਨੂੰ।
ਇਹਨੂੰ? ਇਹਨੂੰ ਕਿਹਨੂੰ?
ਮੰਮੀ, ਆਹ ਕੁੜੀ ਜਿਹੜੀ ਮੇਰੇ ਨਾਲ ਆਈ ਹੈ।
ਵੇ ਕਿਹੜੀ ਕੁੜੀ ਆਈ ਹੈ ਤੇਰੇ ਨਾਲ? ਮੈਨੂੰ ਤਾਂ ਕੋਈ ਕੁੜੀ ਦਿਖ ਨਹੀਂ ਰਹੀ।
ਆਹ ਐਡੀ ਵੱਡੀ ਕੁੜੀ ਨਹੀਂ ਦਿਖ ਰਹੀ ਤੁਹਾਨੂੰ ਖੜੀ?
ਹਾਏ ਵੇ ਰੱਬਾ, ਹੁਣ ਇਹਨੂੰ ਕਿਹੜੀ ਕੁੜੀ ਦਿਖਣ ਲੱਗ ਗਈ? ਵੇ ਤੂੰ ਕਿਹੜੀ ਕੁੜੀ ਦੀਆਂ ਗੱਲਾਂ ਕਰੀ ਜਾਂਦਾ? ਤੂੰ ਕਾਮਲਾ ਤਾਂ ਨਹੀਂ ਹੋ ਗਿਆ?
ਮੰਮੀ, ਆਹ ਮੇਰੇ ਨਾਲ ਤਾਂ ਖੜੀ ਹੈ ਕੁੜੀ, ਤੁਹਾਨੂੰ ਸੱਚੀ ਆਹ ਕੁੜੀ ਦਿਖ ਨਹੀਂ ਰਹੀ? ਮੰਮੀ, ਹੱਦ ਹੋ ਗਈ, ਤੁਹਾਨੂੰ ਆਹ ਕੁੜੀ ਨਹੀਂ ਦਿਖ? ਇਹ ਤਾਂ ਸ਼ੀਸ਼ੇ 'ਚ ਵੀ ਨਹੀਂ ਦਿਖ ਰਹੀ ਕਿਤੇ। ਸੱਚੀਓ ਚੜੇਲ ਤਾਂ ਨਹੀਂ? ਹਾਂ।
ਅੱਛਾ ਠੀਕ ਹੈ, ਚਲ ਤੂੰ ਕੱਪੜੇ ਚੇਂਜ ਕਰ ਲੈ। ਚਲ ਭੋਲੀ ਨੂੰ ਫੋਨ ਕਰਦੀ ਆ, ਕਹਿੰਦੇ ਉਹਦਾ ਮੁੰਡਾ ਵੀ ਤਾਂ ਹੀ ਕਰਨ ਲੱਗ ਗਿਆ ਤੀ। ਉਹਨੂੰ ਪੁੱਛਦੀ ਆ ਵੀ ਤੇਰਾ ਮੁੰਡਾ ਕਿੱਥੋਂ ਠੀਕ ਹੋਇਆ, ਖਬਰ ਹੈ ਕੋਈ ਹਾਲੇ ਦੱਸ ਦੇ ਹੋ ਮੈਨੂੰ। ਹੈਲੋ, ਹਾਂ ਭੋਲੀ, ਮੈਂ ਬੋਲਦੀ ਆ। ਮੇਰੀ ਗੱਲ ਸੁਣ, ਛੇਤੀ ਦੇਣੇ ਮੇਰੇ ਕੋਲ ਆ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਓਹੋ ਭੈਣੇ, ਮੈਨੂੰ ਗੱਲ ਤਾਂ ਦੱਸ ਕੀ ਹੋਈ ਆ? ਨਾਲੇ ਮੈਂ ਇੱਕਦਮ ਕਿਵੇਂ ਆ ਜਾ? ਹੁਣ ਤਾਂ ਮੈਂ ਕਣਕ ਧੋ ਰਹੀ ਆ।
ਤੂੰ ਜੋ ਵੀ ਕੰਮ ਕਰ ਰਹੀ ਹੈ ਨਾ, ਸਾਰੇ ਕੰਮਕਾਰ ਛੱਡ ਕੇ ਮੇਰੇ ਕੋਲ ਆ ਛੇਤੀ। ਮੈਂ ਤੈਨੂੰ ਆਈ ਨੂੰ ਦੱਸੂਗੀ ਸਾਰੀ ਗੱਲ, ਐ ਫੋਨ ਤੇ ਨਹੀਂ ਦੱਸੀ ਜਾਂਦੀ।
ਚੱਲ ਆ ਜਾਨੀ ਆ ਫਿਰ। ਹਾਂ, ਹੁਣ ਦੱਸ ਭੈਣੇ, ਗੱਲ ਕੀ ਹੋ ਗਈ?
ਹਾਏ ਬੇ ਰੱਬਾ, ਆਹ ਕੀ ਨਵੀਂ ਮੁਸੀਬਤ ਪੈ ਗਈ?
ਹੋਰ ਕੀ, ਮੁਸੀਬਤ ਤਾਂ ਹੁਣ ਪੈ ਗਈ। ਹੁਣ ਤੂੰ ਇਹਦਾ ਕੋਈ ਹੱਲ ਦੱਸ, ਮੈਂ ਤਾਂ ਹੀ ਤੈਨੂੰ ਭੈਣ ਬਣ ਕੇ ਉਰੇ ਬੁਲਾਇਆ ਹੈ।
ਹੱਲ ਤਾਂ ਬਸ ਹੁਣ ਆਹੀ ਹੈ, ਤੁਸੀਂ ਇਹਦਾ ਵਿਆਹ ਕਰ ਦਿਓ। ਇਹ ਜਿਹੜੀਆਂ ਚੜੇਲਾਂ ਨੇ ਨਾ, ਇਹ ਕੁਮਾਰੇ ਜਵਾਕਾਂ ਦੇ ਮਗਰ ਵੱਧ ਪੈਂਦੀਆਂ ਨੇ।
ਕਰੀ ਨਾ ਕੰਜੂਸੀ ਮੁੰਡਿਆ, ਕਰੀ ਨਾ ਕੰਜੂਸੀ ਮੁੰਡਿਆ, ਮੈਨੂੰ ਭਾਰੀ ਜਿਹੀ ਰਿੰਗ ਦੇ ਤੂੰ ਪਾ ਸੋਹਣਿਆ। ਤੇਰਾ ਵਿਆਹ ਸੋਹਣਿਆ, ਸਾਰਾ ਪਿੰਡ ਦੇਖੂ ਖੜ ਕੇ, ਹੋਣਾ ਜਿਸ ਦਿਨ ਤੇਰਾ ਮੇਰਾ ਵਿਆਹ ਸੋਹਣਿਆ। ਸਾਰਾ ਪਿੰਡ ਦੇਖੂ ਖੜ ਕੇ, ਹੋਣਾ ਜਿਸ ਦਿਨ ਤੇਰਾ ਮੇਰਾ ਵਿਆਹ ਸੋਹਣਿਆ। ਤੇਰਾ ਦਿਲ ਲਿਖ ਲਿਆ ਨਾ ਤੂੰ ਕਰਦੇ ਹਾਂ, ਤੂੰ ਕਰਦੇ ਹਾਂ, ਨੀ ਪਾ ਲੈ ਮੇਰੀਆਂ ਬਾਹਾਂ ਵਿੱਚ ਬਾਹਾਂ।
ਚੱਲ ਪੁੱਤ, ਤੂੰ ਥੱਕ ਗਈ ਹੋਣੀ, ਕੱਪੜੇ ਬਦਲ ਲੈ, ਹੋਰ ਸੂਟ ਵੀ ਤੇਰਾ ਇੰਨਾ ਭਾਰੀ ਹੈਗਾ।
ਹਾਂਜੀ ਮੰਮੀ ਜੀ।
ਤੂੰ ਉਹਦੇ ਨਾਲ ਵਿਆਹ ਕਰਾ ਕੇ ਚੰਗਾ ਨਹੀਂ ਕੀਤਾ। ਉਹ ਸਿਰਫ ਮੇਰਾ ਹੈ, ਮੇਰਾ।
ਤੇਰਾ? ਤੂੰ ਹੈ ਕੌਣ?
ਮੈਂ ਜੋ ਮਰਜ਼ੀ ਹੋਵਾਂ, ਪਰ ਤੂੰ ਉਹਦੇ ਨਾਲ ਵਿਆਹ ਕਰਾ ਕੇ ਚੰਗਾ ਨਹੀਂ ਕੀਤਾ। ਹੁਣ ਦੇਖੀ ਮੈਂ ਤੇਰਾ ਕੀ ਹਾਲ ਕਰਦੀ।
ਹਾਏ, ਮੇਰੇ ਨਾਲ ਤਾਂ ਧੋਖਾ ਹੋ ਗਿਆ। ਇਹਨਾਂ ਦੀ ਤਾਂ ਪਹਿਲਾਂ ਹੀ ਇੱਕ ਵਹੁਟੀ ਆ ਤੇ ਦੂਜਾ ਵਿਆਹ ਮੇਰੇ ਨਾਲ ਕਰਵਾ ਲਿਆ।
ਕੀ ਗੱਲ, ਤੁਸੀਂ ਹਾਲੇ ਤੱਕ ਕੱਪੜੇ ਨਹੀਂ ਚੇਂਜ ਕਰੇ?
ਕੱਪੜਿਆਂ ਨੂੰ ਛੱਡੋ ਤੁਸੀਂ, ਪਹਿਲਾਂ ਮੈਨੂੰ ਇਹ ਦੱਸੋ ਵੀ ਮੇਰੇ ਨਾਲ ਤੁਸੀਂ ਧੋਖਾ ਕਿਉਂ ਕੀਤਾ? ਤੁਹਾਡੀ ਇੱਕ ਘਰ ਵਾਲੀ ਹੁੰਦੇ ਹੋਏ ਵੀ ਤੁਸੀਂ ਦੂਜਾ ਵਿਆਹ ਕਰਵਾਇਆ ਮੇਰੇ ਨਾਲ।
ਇੱਕ ਘਰ ਵਾਲੀ ਹੁੰਦੇ ਹੋਏ? ਮੇਰੀ ਕਿਹੜੀ ਘਰ ਵਾਲੀ ਦੇਖ ਲਈ ਤੁਸੀਂ? ਮੇਰਾ ਤਾਂ ਪਹਿਲੀ ਵਾਰ ਵਿਆਹ ਹੋਇਆ ਹੈ, ਉਹ ਵੀ ਤੁਹਾਡੇ ਨਾਲ।
ਤਾਂ ਫਿਰ ਉਹ ਕੌਣ ਆ ਜਿਹੜੀ ਕਮਰੇ 'ਚ ਬੈਠੀ ਹੈ?
ਕਿਹੜੀ ਬੈਠੀ ਹੈ ਕਮਰੇ 'ਚ?
ਆ ਜਾਓ। ਉਹ ਦੇਖੋ, ਉਹ ਕੌਣ ਆ?
ਤੈਨੂੰ ਦਿਖ ਰਹੀ ਹੈ ਇਹ?
ਦਿਖ ਰਹੀ ਹੈ ਤਾਂ ਕੀ ਮਤਲਬ? ਐਡੀ ਵੱਡੀ ਕੁੜੀ ਨਹੀਂ ਦਿਸੂਗੀ ਮੈਨੂੰ?
ਓਏ ਕੁੜੀ ਨਹੀਂ, ਚੜੇਲ ਹੈ ਚੜੇਲ।
ਅੱਛਾ, ਅੱਜ ਜੇ ਉਹ ਪੁਰਾਣੀ ਹੋ ਗਈ ਤਾਂ ਉਹ ਚੜੇਲ ਬਣ ਗਈ, ਤਾਂ ਕੱਲ ਨੂੰ ਜੇ ਮੈਂ ਪੁਰਾਣੀ ਹੋ ਜਾਊਂਗੀ ਤਾਂ ਮੈਨੂੰ ਵੀ ਚੜੇਲ ਕਹੋਗੇ ਤੁਸੀਂ?
ਇਹ ਉਹ ਚੜੇਲ ਨਹੀਂ, ਇਹ ਤਾਂ ਸੱਚੀ ਦੀ ਚੜੇਲ ਹੈ।
ਸੱਚੀ ਦੀ ਚੜੇਲ? ਮਤਲਬ ਉਹ ਚੜੇਲ ਜਿਹਦੇ ਪੈਰ ਪੁੱਠੇ ਹੁੰਦੇ ਨੇ, ਪਰ ਇਹਦੇ ਪੈਰ ਤਾਂ ਸਿੱਧੇ ਨੇ।
ਕਦੇ ਕਦੇ ਉਹ ਪੈਰ ਪੁੱਠੇ ਵੀ ਕਰ ਲੈਂਦੀ ਹੈ, ਕਿਉਂਕਿ ਮੈਂ ਦੇਖੇ ਨੇ ਨਾ। ਪਰ ਮੈਂ ਇਹ ਸੋਚ ਰਿਹਾ ਵੀ ਇਹ ਮੇਰੇ ਤੋਂ ਸਿਵਾ ਕਿਸੇ ਨੂੰ ਦਿਖਦੀ ਨਹੀਂ, ਫਿਰ ਤੈਨੂੰ ਕਿਵੇਂ ਦਿਖ ਰਹੀ ਹੈ?
ਕਿਉਂਕਿ ਤੁਸੀਂ ਦੋਨਾਂ ਨੇ ਵਿਆਹ ਕਰਾ ਲਿਆ।
ਤੇ ਵਿਆਹ ਤੋਂ ਬਾਅਦ ਪਤੀ ਪਤਨੀ ਇੱਕ ਜਿੰਦ ਇੱਕ ਜਾਨ ਹੋ ਜਾਂਦੇ ਨੇ।
ਇਸ ਕਰਕੇ ਇਹ ਤੈਨੂੰ ਵੀ ਦਿਖ ਰਹੀ ਹੈ।
ਪਰ ਇਹ ਚੜੇਲ ਤੁਹਾਨੂੰ ਟੱਕਰ ਕਿੱਥੇ ਗਈ?
ਮੈਂ ਦੱਸਦਾ, ਜੱਟ ਨਾ ਇੱਕ ਵਾਰੀ ਸ਼ਹਿਰ ਦੁੱਧ ਲੈਣ ਚੱਲਿਆ ਸੀ, ਪਰ ਰਸਤੇ 'ਚ ਮੈਨੂੰ ਇਹ ਟੱਕਰ ਗਈ। ਫਿਰ ਕੀ, ਮੈਂ ਕੁੜੀ ਸਮਝ ਕੇ ਮੋਟਰਸਾਈਕਲ ਦੇ ਪਿੱਛੇ ਬਿਠਾ ਲਈ। ਮੈਨੂੰ ਕੀ ਪਤਾ ਸੀ ਇਹ ਮੋਟਰਸਾਈਕਲ ਤੇ ਨਹੀਂ, ਇਹ ਤਾਂ ਮੇਰੇ ਕਰਮਾਂ 'ਚ ਬੈਠ ਗਈ, ਕਰਮਾਂ 'ਚ।
ਹੋ Jatt Nuu Chudail Takri ਆਇਆ ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ। ਹੋ ਜੱਟ।
ਕੀ ਫਾਇਦਾ ਹੋਇਆ ਨੂੰਹ ਲਿਆਂਦੀ ਦਾ? ਸਾਰਾ ਕੰਮ ਤਾਂ ਮੈਨੂੰ ਆਪ ਕਰਨਾ ਪੈਂਦਾ ਹੈ। ਘਰ ਦੀ ਜ਼ਿੰਮੇਵਾਰੀ ਤਾਂ ਹੈ ਹੀ ਨਹੀਂ ਕਿਸੇ ਨੂੰ। ਮੇਰਾ ਤਾਂ ਖੂਨ ਪੀ ਰੱਖਿਆ ਹੈ। ਮੈਂ ਪਹਿਲਾਂ ਪਿਆਜ਼ ਕੱਟ ਕੇ ਤੜਕਾ ਲਾਵਾਂ ਸਬਜ਼ੀ ਨੂੰ।
ਨੂਰੇ, ਨੂਰੇ, ਕੀ ਕਰ ਰਹੀ ਹੈ? ਮੈਨੂੰ ਨਾ ਇੱਕ ਗਲਾਸ ਠੰਡਾ ਪਾਣੀ ਦਾ ਲਿਆ ਦੇ ਯਾਰ।
ਤੁਸੀਂ ਪਾਣੀ ਰਹਿਣ ਦਿਓ, ਮੈਂ ਨਾ ਜੂਸ ਬਣਾ ਰਹੀ ਹਾਂ, ਜੂਸ ਹੀ ਪੀ ਲਿਓ।
ਜੂਸ? ਕਾਹਦਾ ਜੂਸ ਬਣਾ ਰਹੀ ਹੈ?
ਗਾਜਰਾਂ ਦਾ ਜੂਸ ਬਣਾ ਰਹੀ ਹਾਂ, ਗਾਜਰਾਂ ਪਈਆਂ ਸੀ ਘਰੇ, ਮੈਂ ਸੋਚਿਆ ਚੱਲ ਜੂਸ ਹੀ ਬਣਾ ਲੈਣੀ ਆ, ਨਾਲੇ ਆਪਾਂ ਸਾਰੇ ਪੀ ਲਾਂਗੇ।
ਅੱਛਾ ਚੱਲ ਤੂੰ ਬਣਾ ਲੈ ਜੂਸ, ਮੈਂ ਨਾ ਚੇਂਜ ਕਰਕੇ ਆਉਣਾ।
ਉਹ ਤੂੰ ਦਰਵਾਜ਼ਾ ਦਰਵਾਜ਼ਾ ਖੜਕਾ ਕੇ ਆ ਜਾਇਆ ਕਰ, ਮੈਂ ਕੱਪੜੇ ਬਦਲਣ ਲੱਗਿਆ ਸੀ, ਸਿੱਧੀ ਅੰਦਰ ਆ ਜੰਨੀ ਹੈ। ਚੱਲ ਚੱਲ ਬਾਹਰ, ਮੈਂ ਦਰਵਾਜ਼ਾ ਲਾਉਣਾ।
ਲਾ ਲੈ, ਮੈਨੂੰ ਕੋਈ ਵੀ ਦਰਵਾਜ਼ੇ ਜਾਂ ਕੰਧਾਂ ਰੋਕ ਨਹੀਂ ਸਕਦੀਆਂ, ਕਿਉਂਕਿ ਮੈਨੂੰ ਅੰਦਰ ਆਉਣ ਲਈ ਦਰਵਾਜ਼ਿਆਂ ਦੀ ਲੋੜ ਨਹੀਂ।
ਤੂੰ ਆ ਗਲਾਸ 'ਚ ਕੀ ਪੀ ਰਹੀ ਹੈ? ਅੱਛਾ, ਗਾਜਰ ਦਾ ਜੂਸ ਹੋਣਾ। ਪਰ ਨੂਰ ਨੇ ਤੈਨੂੰ ਇੰਨੀ ਛੇਤੀ ਗਾਜਰ ਜੂਸ ਲਿਆ ਕੇ ਦੇ ਵੀ ਦਿੱਤਾ?
ਲੈ, ਮੈਂ ਗਾਜਰ ਦਾ ਜੂਸ ਕਿਉਂ ਪੀਣਾ ਹੈ? ਮੈਂ ਤਾਂ ਆਪਣੀ ਫੇਵਰੇਟ ਚੀਜ਼ ਪੀ ਰਹੀ ਹਾਂ, ਖੂਨ।
ਖੂਨ? ਕਿਹਦਾ ਖੂਨ ਪੀ ਰਹੀ ਹੈ ਤੂੰ?
<laughs> ਤੇਰੀ ਮਾਂ ਦਾ। ਤੇਰੀ ਮਾਂ ਹਰ ਟਾਈਮ ਕਹਿੰਦੀ ਰਹਿੰਦੀ ਹੈ, ਸਾਰੇ ਮੇਰਾ ਖੂਨ ਪੀਂਦੇ ਨੇ, ਸਾਰੇ ਮੇਰਾ ਖੂਨ ਪੀਂਦੇ ਨੇ। ਮੈਂ ਸੋਚਿਆ ਵੀ ਖੂਨ ਪੀ ਕੇ ਹੀ ਦੇਖ ਲਾਂ, ਪਰ ਬਾਹਲਾ ਹੀ ਕੌੜਾ ਹੈ।
Mummy, mummy.
ਓ ਠੀਕ ਹੈ ਤੇਰੀ ਮੰਮੀ, ਮੰਮੀ ਮੰਮੀ ਨਾ ਕਰ।
ਨਾ ਉਹ ਤਾਂ ਤੂੰ ਕਹਿੰਦੀ ਆ ਵੀ ਖੂਨ ਕੌੜਾ ਹੈ, ਫਿਰ ਆਹ ਘੁੱਟਾ ਭਰ ਭਰ ਮੇਰੀ ਮੰਮੀ ਦਾ ਖੂਨ ਕਿਉਂ ਪੀ ਰਹੀ ਹੈ? ਚੜੇਲ।
ਫੇਰ ਕੀ ਹੋ ਗਿਆ, ਖੂਨ ਤਾਂ ਖੂਨ ਹੈ, ਕੀ ਫਰਕ ਪੈਂਦਾ ਹੈ, ਚਾਹੇ ਕੌੜਾ ਹੈ ਚਾਹੇ ਮਿੱਠਾ।
ਮੰਮੀ, ਮੰਮੀ, ਤੁਹਾਡੇ ਖੂਨ ਆ ਰਿਹਾ ਕਿਤੋਂ?
ਉਹ ਹਾਂ ਪੁੱਤ, ਉਹ ਮਾੜਾ ਜਿਹਾ ਨਾ ਮੇਰੇ ਚਾਕੂ ਵੱਜ ਗਿਆ ਸੀ, ਪਰ ਮੈਂ ਤਾਂ ਘਰ 'ਚ ਕਿਸੇ ਨੂੰ ਵੀ ਨਹੀਂ ਦੱਸਿਆ, ਤੈਨੂੰ ਕਿਵੇਂ ਪਤਾ ਲੱਗ ਗਿਆ?
ਮੰਮੀ, ਉਹ ਮੈਨੂੰ ਹਾਲੇ ਤੱਕ ਦਿਖਦੀ ਐ।
ਹਾਂ ਪੁੱਤ, ਪਤਾ ਹੈ ਮੈਨੂੰ। ਮੈਂ ਤਾਂ ਆਪ ਇਹੀ ਸੋਚ ਰਹੀ ਹਾਂ ਵੀ ਸਾਰੇ ਮੈਨੂੰ ਕਹਿੰਦੇ ਤੇ ਵੀ ਮੁੰਡੇ ਦਾ ਵਿਆਹ ਕਰ ਦੋ, ਵੀ ਚੜੇਲ ਖਹਿੜਾ ਛੱਡ ਦੂਗੀ, ਪਰ ਇਹ ਤਾਂ ਢੀਠ ਬਹੁਤ ਹੈ, ਚੜੇਲ ਖਹਿੜਾ ਹੀ ਨਹੀਂ ਛੱਡਦੀ।
ਹੋਰ ਕੀ ਮੰਮੀ, ਮੈਂ ਤਾਂ ਆਪ ਦੁਖੀ ਹੋਇਆ ਪਿਆ।
ਹਾਏ, ਚੂੜਾ ਪਾਇਆ ਕਿੰਨਾ ਸੋਹਣਾ ਲੱਗਦਾ ਮੇਰੇ। ਇਹੀ ਚੂੜਾ ਪਾਉਣ ਦੀ ਮਾਰੀ ਨੇ ਤਾਂ ਮੈਂ ਵਿਆਹ ਕਰਵਾਇਆ ਸੀ। ਬਚਪਨ ਤੋਂ ਹੀ ਮੈਨੂੰ ਕਿੰਨਾ ਸ਼ੌਂਕ ਸੀ ਚੂੜਾ ਪਾਉਣ ਦਾ, ਹੁਣ ਕਿਤੇ ਜਾ ਕੇ ਮਸਾਂ ਮੇਰਾ ਸ਼ੌਂਕ ਪੂਰਾ ਹੋਇਆ।
ਤੂੰ ਉਰੇ ਕਦੋਂ ਆਈ?
ਕਿਉਂ, ਮੈਂ ਤੈਨੂੰ ਪੁੱਛ ਕੇ ਆਉਂਗੀ? ਮੈਂ ਕਦੇ ਵੀ ਕਿਤੇ ਵੀ ਆ ਜਾ ਸਕਦੀ ਹਾਂ, ਮੈਨੂੰ ਕੋਈ ਨਹੀਂ ਰੋਕ ਸਕਦਾ। ਹਾਏ, ਮੇਰੇ ਚੂੜਾ ਪਾਇਆ ਹੋਇਆ ਕਿੰਨਾ ਸੋਹਣਾ ਲੱਗ ਰਿਹਾ। ਮੇਰਾ ਬਚਪਨ ਤੋਂ ਸ਼ੌਂਕ। ਓਹ ਸੱਚ, ਮੈਨੂੰ ਮਰਨ ਤੋਂ ਪਹਿਲਾਂ ਚੂੜਾ ਪਾਉਣ ਦਾ ਕਿੰਨਾ ਸ਼ੌਂਕ ਸੀ। ਚੱਲ ਕੋਈ ਨਾ, ਜੇ ਮਰਨ ਤੋਂ ਪਹਿਲਾਂ ਨਾ ਪਾ ਸਕੀ ਤਾਂ ਮਰਨ ਤੋਂ ਬਾਅਦ ਤਾਂ ਪਾ ਲਿਆ ਨਾ। ਹਾਏ, ਮੇਰੀ ਬਾਂਹ 'ਚ ਪਾਇਆ ਹੋਇਆ ਕਿੰਨਾ ਸੋਹਣਾ ਲੱਗ ਰਿਹਾ ਹੈ।
ਚੂੜਾ? ਤੂੰ ਚੂੜਾ ਕਿੱਥੋਂ ਪਾ ਲਿਆ? ਨਾਲੇ ਤੂੰ ਤਾਂ ਚੜੇਲ ਹੈ ਨਾ, ਤੂੰ ਚੂੜਾ ਕਿਵੇਂ ਲੈ ਕੇ ਆ ਸਕਦੀ ਆ?
ਤੇਰੇ ਸਵਾਲ 'ਚ ਹੀ ਤੇਰਾ ਜਵਾਬ ਹੈ। ਮੈਂ ਚੜੇਲ ਹਾਂ ਤੇ ਚੜੇਲ ਕੁਝ ਵੀ ਹਾਜ਼ਰ ਕਰ ਸਕਦੀ ਹੈ।
ਮੈਂ ਤਾਂ ਚੂੜਾ ਤਾਂ ਪਾਇਆ, ਮੇਰਾ bawan ਜੀ ਨਾਲ ਵਿਆਹ ਹੋਇਆ। ਤੂੰ ਚੂੜਾ ਕਿਉਂ ਪਾਇਆ? ਤੇਰਾ ਕਿਹੜਾ bawan ਜੀ ਨਾਲ ਵਿਆਹ ਹੋਇਆ?
<laughs> ਲੈ, ਤੇਰਾ ਵਿਆਹ ਤਾਂ ਬਾਅਦ ਚੋਂ ਹੋਇਆ, ਮੇਰਾ ਵਿਆਹ ਪਹਿਲਾਂ ਹੋਇਆ ਸੀ ਉਹਦੇ ਨਾਲ।
ਤੇਰਾ ਵਿਆਹ ਕਦੋਂ ਹੋਇਆ ਝੂਠੀਏ ਉਹਦੇ ਨਾਲ? ਨਾਲੇ ਇੱਕ ਚੜੇਲ ਦਾ ਬੰਦੇ ਨਾਲ ਵਿਆਹ ਕਿਵੇਂ ਹੋ ਸਕਦਾ?
ਮੇਰਾ ਵਿਆਹ ਤਾਂ ਉਸ ਨਾਲ ਉਸੇ ਦਿਨ ਹੋ ਗਿਆ ਸੀ ਜਿਸ ਦਿਨ ਉਹ ਮੈਨੂੰ ਆਪਣੇ ਮੋਟਰਸਾਈਕਲ ਪਿੱਛੇ ਬਿਠਾ ਕੇ ਆਪਣੇ ਘਰ ਲੈ ਕੇ ਆਇਆ ਸੀ।
ਘੱਟ ਤਾਂ ਮੇਰੇ ਘਰ ਵਾਲਾ ਨਹੀਂ ਹੈਗਾ। ਵਿਆਹ ਤੋਂ ਪਹਿਲਾਂ ਕੁੜੀਆਂ ਨੂੰ ਦੇਖ ਕੇ ਫਿਸਲਦੇ ਤਾਂ ਮੈਂ ਬੰਦੇ ਦੇਖੇ ਆ, ਪਰ ਆਹ ਮੇਰੇ ਵਾਲਾ ਚੜੇਲ ਨੂੰ ਦੇਖ ਕੇ ਫਿਸਲ ਗਿਆ। ਇਹਨੂੰ ਕੁੜੀ ਤੇ ਚੜੇਲ 'ਚ ਫਰਕ ਹੀ ਨਹੀਂ ਨਜ਼ਰ ਆਇਆ। ਨਾ ਕੀ ਲੋੜ ਪਈ ਸੀ ਆ ਚੜੇਲ ਨੂੰ ਮੋਟਰਸਾਈਕਲ ਤੇ ਟੰਗ ਕੇ ਘਰੇ ਲਿਆਉਣ ਦੀ? ਇਦੋਂ ਚੰਗਾ ਤਾਂ ਕਿਸੇ ਕੁੜੀ ਨੂੰ ਲਿਫਟ ਦੇ ਦਿੰਦਾ, ਘੱਟੋ ਘੱਟ ਉਹ ਕੁੜੀ ਤਾਂ ਹੁੰਦੀ, ਆ ਚੜੇਲ ਤਾਂ ਨਾ ਹੁੰਦੀ।
ਤੂੰ ਕੀ ਬੋਲੀ ਜਾਨੀ ਐ ਮੂੰਹ 'ਚ? ਤੈਨੂੰ ਕੀ ਲੱਗਦਾ ਵੀ ਜੋ ਵੀ ਤੂੰ ਬੋਲ ਰਹੀ ਐ ਉਹ ਮੈਨੂੰ ਨਹੀਂ ਸੁਣ ਰਿਹਾ? ਮੈਨੂੰ ਸਭ ਸੁਣਦਾ ਹੈ।
ਮੈਂ ਨਾ ਤੇਰੇ ਅੱਗੇ ਹੱਥ ਜੋੜਦੀ ਆ, ਤੂੰ ਮੇਰਾ ਤੇ ਮੇਰੇ ਘਰ ਵਾਲੇ ਦਾ ਪਲੀਜ਼ ਖਹਿੜਾ ਛੱਡ ਦੇ। ਹਾੜੇ ਹਾੜੇ ਤੂੰ ਕਿਸੇ ਹੋਰ ਦੇ ਘਰੇ ਚੱਲ ਜਾ, ਇੰਨੇ ਘਰ ਨੇ ਦੁਨੀਆ ਤੇ। ਤੂੰ ਮੈਨੂੰ ਇਹ ਦੱਸ ਦੇ ਵੀ ਮੈਂ ਤੇਰੇ ਲਈ ਇਹੋ ਜਿਹਾ ਕੀ ਕਰਾਂ ਜਿਹੜਾ ਤੂੰ ਉਰੋਂ ਚੱਲ ਜਾਏਂਗੀ। ਦੇਖੀ ਭੱਗ ਜਾ ਉਰੋਂ, ਮੈਂ ਸੱਚੀ ਤੇਰੇ ਅੱਗੇ ਹੱਥ ਜੋੜਦੀ ਆ। ਉਰੋਂ ਚਲੀ ਵੀ ਗਈ। ਕਿੰਨੀ ਚੰਗੀ ਆ ਵਿਚਾਰੀ, ਮੈਂ ਤਾਂ ਉਹਨੂੰ ਊਈਂ ਮਾੜਾ ਬੋਲੀ ਗਈ। ਚੜੇਲਾਂ ਵੀ ਚੰਗੀਆਂ ਹੁੰਦੀਆਂ। ਸ਼ੁਕਰ ਆ।
ਹਾਏ ਰੱਬਾ, ਆਹ ਚੜੇਲ ਮੇਰਾ ਕਦੋਂ ਖਹਿੜਾ ਛੱਡੂਗੀ?
ਓਹੋ ਜੀ, ਤੁਸੀਂ ਕਿਉਂ ਐਵੇਂ ਇੰਨੀ ਟੈਨਸ਼ਨ ਲੈਂਦੇ ਹੋ? ਹੁਣ ਤਾਂ ਉਹ ਚੜੇਲ ਨੇ ਆਪਣਾ ਖਹਿੜਾ ਛੱਡਤਾ, ਹੁਣ ਨਹੀਂ ਕਦੇ ਉਹ ਵਾਪਸ ਆਊਗੀ।
ਤੈਨੂੰ ਕਿਵੇਂ ਪਤਾ? ਲੈ ਮੰਮੀ ਵੀ ਆ ਗਏ, ਬਹਿ ਜਾ ਮੰਮੀ। ਹੁਣ ਦੱਸ ਤੈਨੂੰ ਕਿਵੇਂ ਪਤਾ?
ਮੈਂ ਤਾਂ ਜੀ ਉਹਦੇ ਮੂਹਰੇ ਹੱਥ ਜੋੜੇ, ਮਿੰਨਤਾਂ ਤਰਲੇ ਪਾਏ ਵੀ ਤੂੰ ਸਾਨੂੰ ਤੇ ਸਾਡੇ ਘਰ ਨੂੰ ਛੱਡ ਕੇ ਚਲੀ ਜਾ ਇੱਥੋਂ, ਵੀ ਕੋਈ ਹੋਰ ਘਰ ਲੱਭ ਲੈ ਤੂੰ। ਬਸ ਫਿਰ ਉਹ ਨਾਲ ਹੀ ਚਲੀ ਗਈ। ਹੁਣ ਤੱਕ ਤਾਂ ਉਹਨੇ ਕੋਈ ਨਵਾਂ ਘਰ ਲੱਭ ਵੀ ਲਿਆ ਹੋਣਾ।
ਨੂਰ, ਕਿੰਨੀ ਭੋਲੀ ਐ ਤੂੰ, ਚੜੇਲਾਂ ਐਨੀ ਆਸਾਨੀ ਨਾਲ ਖਹਿੜਾ ਨਹੀਂ ਛੱਡਦੀਆਂ ਨਾ। ਜਿਹੜੀ ਚੜੇਲ ਨੇ ਮੇਰੇ ਵਿਆਹ ਹੋਣ ਦੇ ਬਾਵਜੂਦ ਵੀ ਨਹੀਂ ਮੈਨੂੰ ਛੱਡਿਆ, ਤੈਨੂੰ ਕੀ ਲੱਗਦਾ ਜਿਹੜੇ ਆਹ ਤੂੰ ਮਿੰਨਤਾਂ ਤਰਲੇ ਕਰੇ ਨੇ, ਤੇਰੇ ਆਹ ਮਿੰਨਤਾਂ ਤਰਲੇ ਸੁਣ ਕੇ ਇਮੋਸ਼ਨਲ ਹੋ ਕੇ ਉਹ ਚਲੀ ਗਈ ਹੋਣੀ? ਨਹੀਂ, ਉਹ ਨਹੀਂ ਗਈ, ਉਹ ਉਰੀ ਐ ਇਸੇ ਘਰ 'ਚ।
ਓਹੋ ਜੀ, ਕੋਈ ਨਾ, ਮੈਂ ਤੁਹਾਡੇ ਹਾਲਾਤ ਸਮਝ ਸਕਦੀ ਹਾਂ। ਤੁਸੀਂ ਹੁਣ ਇੰਨਾ ਟਾਈਮ ਉਸ ਚੜੇਲ ਨਾਲ ਰਹੇ ਹੋ, ਤੁਹਾਨੂੰ ਹਜੇ ਵੀ ਐਂ ਲੱਗਦਾ ਵੀ ਉਹ ਚੜੇਲ ਤੁਹਾਡੇ ਨਾਲ ਹੀ ਹੈ, ਪਰ ਨਹੀਂ, ਮੈਂ ਸੱਚੀ ਕਹਿ ਰਹੀ ਹਾਂ, ਉਹ ਚਲੀ ਗਈ ਆ। ਹੁਣ ਤੁਸੀਂ ਬਿਲਕੁਲ ਨਾਰਮਲ ਹੋ ਜਾਓ, ਸਾਰਾ ਕੁਝ ਠੀਕ ਹੈ।
ਹੋ ਜੱਟ ਨੂੰ, ਹੋ ਜੱਟ ਨੂੰ।
ਇਹਨੂੰ ਤਾਂ ਚੜੇਲ ਚਿੰਬੜੀ ਸੀ, ਇਹਨੂੰ ਤਾਂ ਦਿਖਦੀ ਐ। ਤੇਰਾ ਇਹਦੇ ਨਾਲ ਵਿਆਹ ਹੋ ਗਿਆ, ਤੈਨੂੰ ਤਾਂ ਦਿਖਦੀ ਐ। ਮੇਰੇ ਵਰਗੀ ਨੂੰ ਦੇਖ ਲਓ ਜਿਹਨੂੰ ਦਿਖਦੀ ਓ ਨਹੀਂ। ਮੈਂ ਤੁਹਾਡੇ ਨਾਲੋਂ ਵੱਧ ਔਖੀ ਆ। ਤੁਹਾਨੂੰ ਤਾਂ ਉਹਦੇ ਸਾਖਸ਼ਾਤ ਦਰਸ਼ਨ ਹੋ ਗਏ, ਬਸ ਇੱਕ ਵਾਰ ਮੈਨੂੰ ਦਿਖ ਜੇ, ਫਿਰ ਤੂੰ ਦੇਖਦਾ ਜਾਈਂ ਉਹਨੂੰ ਮੈਂ ਕਿਵੇਂ ਆਪਣੇ ਇਸ਼ਾਰਿਆਂ ਤੇ ਨਚਾਉਣੀ ਆ। ਬਸ ਇੱਕ ਵਾਰ ਨਾ ਮੈਂ ਉਹਦੀ ਗੁੱਤ ਨਹੀਂ ਫੜ ਲਾਂ, ਫਿਰ ਰੱਬ ਚਾਹੇ ਮੈਨੂੰ ਦੂਜੇ ਦਿਨ ਚੱਕ ਲੇ। ਪੁੱਤ ਕੀ ਹੋਇਆ, ਤੂੰ ਉੱਪਰ ਕੀ ਦੇਖ ਰਿਹਾ ਹੈ?
ਰੱਬ ਕੋਲ ਜਾਂਦੀ ਮੰਮੀ ਮੈਨੂੰ ਦਿਖ ਰਹੀ ਐ ਤੂੰ।
ਹੈ ਪੁੱਤ, ਸ਼ੁਭ ਸ਼ੁਭ ਬੋਲ, ਕੀ ਬਕਵਾਸ ਕਰੀ ਜਾਂਦਾ ਤੂੰ?
ਮੰਮੀ, ਟਾਈਮ ਰਹਿੰਦੇ ਗੁੱਤਨੀ ਫੜ ਲੈ, ਤੇਰੇ ਪਿੱਛੇ ਹੀ ਖੜੀ ਆ ਉਹ।
ਹਾਏ ਪੁੱਤ, ਕਿੱਥੇ ਖੜੀ ਐ, ਕਿੱਥੇ ਖੜੀ ਐ ਵੇ? ਉਹ ਵੇ ਮੈਨੂੰ ਬਚਾ ਲੋ ਵੇ, ਹਾਏ ਵੇ ਮੈਨੂੰ ਲੁਕੋ ਲੈ ਵੇ, ਵੇ ਮੈਨੂੰ ਦੱਸ ਤਾਂ ਦੇ ਵੇ ਕਿੱਧਰ ਨੂੰ ਖੜੀ ਐ, ਮੈਂ ਉਧਰ ਨੂੰ ਦੇਖਾਂ, ਹਾਏ ਮੈਂ ਉਧਰ ਨੂੰ ਦੇਖਾਂ ਵੇ, ਹਾਏ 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 ਲੁਕੋ ਲੈ ਵੇ, ਲੁਕੋ ਲੈ ਵੇ ਮੈਨੂੰ। ਵੇ ਪੁੱਤ, ਵੇ ਪੁੱਤ, ਲੱਗਦਾ ਨਹੀਂ ਮੇਰੀ ਗੱਲ ਕਹੀ ਦਾ ਗੁੱਸਾ ਕਰ ਲਿਆ। ਇਹ ਕਿਹੜਾ ਮੈਨੂੰ ਜਾਣਦੀ ਐ? ਤੂੰ ਇਹਨੂੰ ਕਹੇ ਵੀ ਇਹ ਮੇਰੀ ਮੰਮੀ ਐ, ਵੀ ਮੈਨੂੰ ਕੁਛ ਨਾ ਕਹੇ, ਇਹਨੂੰ ਕਹਿ ਦੇ। ਲੈ ਦੱਸ ਹੈ ਪੁੱਤ, ਮੈਂ ਇਹਦੇ ਗੁੱਤ ਕਿਉਂ ਪੱਟੂੰਗੀ? ਇਹ ਤਾਂ ਇੰਨੀ ਚੰਗੀ ਹੈਗੀ, ਨਾਲੇ ਹੁਣ ਇਹ ਆਪਣੇ ਘਰ ਦਾ ਮੈਂਬਰ ਹੀ ਐ, ਹੈਨਾ?
ਮੰਮੀ ਜੀ, ਤੁਸੀਂ ਇਹਦੇ ਤੋਂ ਐਵੇਂ ਕਿਉਂ ਡਰੀ ਜਾਂਦੇ ਹੋ? ਇਹ ਬਸ ਬੋਲਣ ਜੋਗੀ ਆ, ਕਰ ਨਹੀਂ ਇਹ ਕੁਝ ਵੀ ਸਕਦੀ ਆਪਣਾ।
ਨੂਰ, ਤੂੰ ਪਾਗਲ ਹੈ? ਤੂੰ ਕਿਉਂ ਕਿਹਾ ਵੀ ਇਹ ਕੁਝ ਨਹੀਂ ਕਰ ਸਕਦੀ, ਵੀ ਸਿਰਫ ਡਰਾਉਣ ਜੋਗੀ ਉਹ ਹੈ? ਤੂੰ ਦੇਖ ਲੈ ਹੁਣ ਉਹਨੂੰ ਗੁੱਸਾ ਦਵਾਤਾ। ਚੰਗੀ ਭਲੀ ਰਹਿ ਰਹੀ ਸੀ ਉਹ, ਬਣਾਤੀ ਨਾ ਹੋਇਆ ਹੈਵਾਨ।
ਤੁਹਾਡਾ ਦਿਮਾਗ ਤਾਂ ਠੀਕ ਆ? ਕੀ ਬੋਲੀ ਜਾਂਦੇ ਹੋ ਤੁਸੀਂ? ਜਿਹੜੀ ਪਹਿਲੇ ਹੀ ਹੈਵਾਨ ਆ, ਮੈਂ ਉਹਨੂੰ ਹੋਰ ਹੈਵਾਨ ਕੀ ਬਣਾਉਂਗੀ?
ਹੈਵਾਨ? ਬੇ ਪੁੱਤ, ਇਹ ਹੁਣ ਕੌਣ ਆ ਗਿਆ? ਪਹਿਲਾਂ ਤੁਸੀਂ ਚੜੇਲ ਕਹਿੰਦੇ ਸੀ, ਹੁਣ ਚੜੇਲ ਕਿੱਥੇ ਭੱਗ ਗਈ?
ਮੰਮੀ, ਤੂੰ ਚੁੱਪ ਕਰ ਜਾ, ਤੂੰ ਆਪਣੇ ਝੱਜੂ ਪਾ ਕੇ ਬਹਿ ਜਾ ਕਰ। ਇਹ ਚੜੇਲ ਹੀ ਹੈ, ਚੜੇਲ ਨੂੰ ਹੀ ਹੈਵਾਨ ਕਹਿ ਰਹੀ ਆ ਉਹ। ਰੱਬ ਦਾ ਵਾਸਤਾ, ਹਨੇਰੀ ਬੰਦ ਕਰ ਦੇ। ਇਹਨਾਂ ਦੋਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਤੂੰ ਬਹੁਤ ਕੁਝ ਕਰ ਸਕਦੀ ਹੈ। ਹਨੇਰੀ ਬੰਦ ਕਰ ਦੇ ਬਸ।
ਮੈਂ ਨਹੀਂ ਹੁਣ ਛੱਡਦੀ, ਮੈਂ ਤਾਂ ਇੱਕ ਅੱਧੇ ਨੂੰ ਮਾਰ ਕੇ ਹੀ ਮੰਨੂ ਤੇ ਮਾਰ ਕੇ ਉਹਦਾ ਖੂਨ ਪੀਊ।
ਚੜੇਲ ਭੈਣੇ, ਮੇਰੇ ਤੇ ਮੰਮੀ ਜੀ ਤੋਂ ਗਲਤੀ ਹੋ ਗਈ, ਮੈਂ ਤੇਰੇ ਅੱਗੇ ਹੱਥ ਜੋੜਦੀ ਆ, ਸਾਨੂੰ ਮਾਫ ਕਰ ਦੇ। ਆ ਦੇਖ ਤਾਂ ਸਹੀ, ਮੰਮੀ ਜੀ ਕਿੰਨੇ ਡਰੇ ਹੋਏ ਨੇ, ਕਰ ਦੇ ਮਾਫ।
ਚੜੇਲ ਜੀ, ਹਾਂਜੀ, ਮਾਫ ਕਰ ਦਿਓ ਸਾਨੂੰ, ਮਾਫ ਕਰ ਦਿਓ।
ਮੰਮੀ ਇੱਧਰ ਨਹੀਂ, ਇੱਧਰ ਆ।
ਅੱਛਾ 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 ਪੁੱਤ, ਗੁੱਸਾ ਠੰਡਾ ਕਰ ਲੈ, ਐ ਨਹੀਂ ਗੁੱਸਾ ਕਰਦੇ ਹੁੰਦੇ। ਆ ਜਾ ਆ ਜਾ, ਮੈਂ ਤੈਨੂੰ ਅੰਦਰ ਜਾ ਕੇ ਲੱਸੀ ਪਿਲਾਉਣੀ ਆ। ਆ ਜਾ ਆ ਜਾ ਆ ਜਾ।
ਚੁੱਪ ਕਰ ਜਾ ਮੰਮੀ, ਤੂੰ ਉਹਨੂੰ ਹੋਰ ਨਾ ਗੁੱਸਾ ਦਵਾ ਦੀ, ਕਿਤੇ ਉਹ ਲੱਸੀ ਛੱਡ ਕੇ ਤੇਰਾ ਖੂਨ ਹੀ ਪੀ ਜੇ।
ਪਰਾਂ ਹੋ ਜਾ ਤੂੰ, ਤੇਰਾ ਹੀ ਸਿਆਪਾ ਪਾਇਆ ਇਹ, ਤੂੰ ਆਪੇ ਭੁਗਤ ਹੁਣ। ਆ ਜਾ ਨੂਰ ਪੁੱਤ, ਆ ਜਾ, ਆਪਾਂ ਅੰਦਰ ਚੱਲੀਏ। ਆ ਜਾ ਆ ਜਾ।
ਤੂੰ ਸਾਰਾ ਟੱਬਰ ਕਿਉਂ ਸੂਲੀ ਤੇ ਟੰਗਿਆ? ਤੂੰ ਸਾਡਾ ਖਹਿੜਾ ਕਦੋਂ ਛੱਡੇਂਗੀ?
ਹੁਣ ਤਾਂ ਜਿਉਣਾ ਮਰਨਾ ਤੇਰੇ ਨਾਲ ਹੀ ਹੈ, ਤੂੰ ਅੱਗੇ ਅੱਗੇ ਦੇਖ ਹੁੰਦਾ ਕੀ ਹੈ।
ਹੋ Jatt Nuu Chudail Takri ਆਇਆ ਆਪਾਂ ਘੁੱਟ ਕੇ ਸੀਨੇ ਦੇ ਨਾਲ ਲਾ ਲਈ। ਹੋ ਜੱਟ।